SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ SwarnTehna ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋਰਾਂ ਦੀ। ਕੱਲ ਉਹ ਆਪਣੇ ਸਮਰਥਕਾਂ ਦੇ ਨਾਲ BJP ਦਫ਼ਤਰ ਵੱਲ ਨੂੰ ਤੁਰੇ ਸੀ, ਪਰ ਕਹਿੰਦੇ BJP ਦਫ਼ਤਰ ਤੱਕ ਪਹੁੰਚ ਨਹੀਂ ਸਕੇ ਜੀ।
ਹਾਂ ਬਿਲਕੁਲ ਜੀ, ਕੱਲ ਉਹ BJP ਦੇ ਦਫ਼ਤਰ ਦੇ ਵੱਲ ਜਾ ਰਹੇ ਸੀਗੇ ਵਿਰੋਧ ਕਰਨ ਦੇ ਲਈ, ਪਰ ਉਹਨਾਂ ਨੂੰ ਉੱਥੇ ਪਹੁੰਚਣ ਨਹੀਂ ਦਿੱਤਾ ਗਿਆ ਕਿਉਂਕਿ ਪੁਲਿਸ ਨੇ ਧਾਰਾ 144 BJP ਦਫ਼ਤਰ ਦੇ ਕੋਲੇ 5 ਤੋਂ ਵੱਧ ਲੋਕਾਂ ਦੇ ਇਕੱਠੇ ਹੋਣ ਦੇ ਉੱਤੇ ਲਾ ਦਿੱਤੀ ਸੀ। ਤੇ ਮਸਲਾ ਕੀ ਆ, ਹੁਣ ਸਵਾਲ ਇਹ ਆ, ਪਿਛਲੇ ਦਿਨੀ ਰਾਜ ਸਭਾ ਦੀ ਮੈਂਬਰ ਆ ਜਿਹੜੀ ਆਮ ਆਦਮੀ ਪਾਰਟੀ ਦੀ ਸਵਾਤੀ ਮਾਲੀਵਾਲ, ਤੇ ਉਹਨੇ ਇਹ ਦੋਸ਼ ਲਾਇਆ ਸੀਗਾ ਕਿ ਕੇਜਰੀਵਾਲ ਦੇ ਜਿਹੜੇ ਪੀਏ ਆ ਵਿਭਵ ਕੁਮਾਰ, ਤੇ ਉਹਨੇ ਮੇਰੇ ਨਾਲ ਬਦਸਲੂਕੀ ਕੀਤੀ ਆ, ਉਹਦੇ ਵੱਲੋਂ ਮੇਰੇ ਢਿੱਡ 'ਚ ਲੱਤਾਂ ਮਾਰੀਆਂ ਗਈਆਂ, ਉਹਨੇ ਮੇਰੇ ਕੱਪੜੇ ਖਿੱਚੇ ਆ, ਉਹਨੇ ਮੇਰੇ ਨਾਲ ਬਦਸਲੂਕੀ ਕੀਤੀ ਆ। ਤੇ ਮੈਂ ਜਦੋਂ ਕੇਜਰੀਵਾਲ ਨੂੰ ਮਿਲਣ ਵਾਸਤੇ ਸੀਐਮ ਹਾਊਸ ਦੇ ਵਿੱਚ ਆਈ ਸੀ ਤਾਂ ਉਹਨੇ ਮੈਨੂੰ ਰੋਕਿਆ ਤੇ ਉਹਨੇ ਮੇਰੇ ਨਾਲ ਬਦਸਲੂਕੀ ਕਰਤੀ ਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਕੁਝ ਨੇਤਾਵਾਂ ਨੇ ਇਹ ਗੱਲ ਕਹੀ ਕਿ ਸਵਾਤੀ ਮਾਲੀਵਾਲ ਤਾਂ BJP ਦੇ ਇਸ਼ਾਰੇ ਦੇ ਉੱਤੇ ਖੇਡ ਰਹੀ ਆ। ਸਵਾਤੀ ਮਾਲੀਵਾਲ ਨੇ ਜਾ ਕੇ ਸ਼ਿਕਾਇਤ ਦਰਜ ਕਰਵਾਈ ਸੀ, ਸ਼ਿਕਾਇਤ ਦੇ ਉੱਤੇ ਪਰਚਾ ਦਰਜ ਹੋ ਗਿਆ ਕੇਜਰੀਵਾਲ ਦੇ ਪੀਏ ਦੇ ਉੱਤੇ, ਉਹਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਤੇ ਵਿਭਵ ਕੁਮਾਰ ਦੇ ਵੱਲੋਂ, ਪੀਏ ਦੇ ਵੱਲੋਂ ਵੀ ਕਹਿੰਦੇ ਵੀ ਭਾਈ ਮੋੜਵੀਂ ਕ੍ਰੋਸ ਸ਼ਿਕਾਇਤ ਆ ਜਿਹੜੀ ਦਰਜ ਕਰਵਾਈ ਗਈ ਹੈ। ਪਰ ਹੁਣ ਕੇਜਰੀਵਾਲ ਹੋਰਾਂ ਨੇ ਸਵਾਤੀ ਮਾਲੀਵਾਲ ਦੇ ਬਾਰੇ ਕੁਝ ਨਹੀਂ ਬੋਲਦੇ, ਉਹ ਨਾ ਚੰਗਾ ਨਾ ਮੰਦਾ, ਉਹਦੇ ਬਾਰੇ ਤਾਂ ਕੁਝ ਕਹਿ ਨਹੀਂ ਰਹੇ, ਪਰ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਸੀ ਕਿ BJP ਦੇ ਵੱਲੋਂ ਬਹੁਤ ਕੁਝ ਗਲਤ ਕੀਤਾ ਜਾ ਰਿਹਾ ਸਾਡੇ ਖਿਲਾਫ, ਤੇ ਅਸੀਂ ਐਤਵਾਰ ਨੂੰ ਦੁਪਹਿਰੇ 12 ਵਜੇ ਤੇ ਆਪਣੇ ਵਰਕਰਾਂ ਤੇ ਆਪਣੇ ਨੇਤਾਵਾਂ ਦੇ ਸਮੇਤ BJP ਦਫ਼ਤਰ ਜਾਵਾਂਗੇ ਤੇ ਉਹਨਾਂ ਨੂੰ ਕਵਾਂਗੇ ਤੁਸੀਂ ਸਾਰਿਆਂ ਨੂੰ ਇੱਕੋ ਵੇਲੇ ਗ੍ਰਿਫਤਾਰ ਕਰ ਲਓ, ਤੁਸੀਂ ਇਕੱਲੇ ਇਕੱਲੇ ਦੇ ਉੱਤੇ ਵੀ ਤਾਂ ਕਾਰਵਾਈ ਕਰਦੇ, ਤੁਸੀਂ ਸਾਰਿਆਂ ਨੂੰ ਇੱਕੋ ਸਮੇਂ ਗ੍ਰਿਫਤਾਰ ਕਰ ਲਓ ਸਾਨੂੰ। ਸੋ ਕੱਲ ਉਹ ਗਏ ਸੀਗੇ, ਪਰ ਜਦੋਂ ਉਹ ਗਏ ਰਾਜ ਸਭਾ ਦੇ ਕੁਝ ਮੈਂਬਰ ਵੀ ਸੀਗੇ ਨਾਲ ਤੇ ਕੁਝ ਉੱਥੇ ਕੈਬਨਿਟ ਮੰਤਰੀ ਵੀ ਸੀਗੇ, ਤੇ ਜਦੋਂ ਉਹ BJP ਦੇ ਦਫ਼ਤਰ ਦੇ ਕੋਲੇ ਪਹੁੰਚੇ, ਪਹੁੰਚਣ ਦਿੱਤੇ ਹੀ ਨਹੀਂ, ਕਹਿਣ ਦਾ ਭਾਵ ਰਾਹ ਦੇ ਵਿੱਚ ਹੀ ਪੁਲਿਸ ਨੇ ਰੋਕ ਲਏ ਤੇ ਫਿਰ ਇਹ ਕੇਜਰੀਵਾਲ ਤੇ ਉਹਨਾਂ ਦੇ ਸਾਥੀ ਸੜਕ ਦੇ ਉੱਤੇ ਰਾਹ ਦੇ ਵਿੱਚ ਹੀ ਬੈਠ ਗਏ। ਤੇ ਫਿਰ ਇਹ ਜਦੋਂ ਅੱਗੇ ਨਹੀਂ ਜਾ ਸਕੇ ਤੇ ਉੱਥੇ ਬੈਠ ਕੇ ਅੱਧਾ ਘੰਟਾ ਬੈਠ ਕੇ ਤੇ ਵਾਪਸ ਆ ਗਏ ਆ। ਇਹਨਾਂ ਨੇ ਇਹ ਗੱਲ ਕਹੀ ਹੈ ਕਿ BJP ਹਰ ਰੋਜ਼ ਕੋਈ ਨਾ ਕੋਈ ਸਾਜ਼ਿਸ਼ ਘੜ ਰਹੀ ਹੈ, ਕਦੇ ਮੈਨੂੰ ਅੰਦਰ ਭੇਜ ਦਿੰਦੇ ਆ, ਕਦੇ ਪੀਏ ਨੂੰ ਫੜ ਲੈਂਦੇ ਆ, ਕਦੇ ਕੁਛ ਕਰਦੇ, ਕਦੇ ਕੁਛ ਕਰਦੇ ਆ। ਜੇ ਤੁਹਾਡੇ ਚਾਅ ਸਾਰੇ ਸਾਨੂੰ ਗ੍ਰਿਫਤਾਰ ਕਰਕੇ ਪੂਰੇ ਹੁੰਦੇ ਆ, ਤੁਸੀਂ ਸਾਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਗ੍ਰਿਫਤਾਰ ਕਰ ਲਓ। ਉਹਨਾਂ ਨੇ ਕਿਹਾ ਜੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਵੇਲੇ ਆਪਰੇਸ਼ਨ ਝਾੜੂ ਚਲਾ ਰਹੇ ਆ, ਪਰ ਝਾੜੂ ਪਾਕ ਸਾਫ਼ ਹੋ ਕੇ ਨਿਕਲੂਗਾ, ਝਾੜੂ ਗੰਦ ਹੂੰਝਦਾ ਹੁੰਦਾ, ਗੰਦ ਦੇ ਵਿੱਚ ਲਿਬੜਦਾ ਨੀਗਾ। ਸੋ ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਦੇਸ਼ ਦੇ ਵਿੱਚ ਨਿਰਪੱਖਤਾ ਨਾਂ ਦੀ ਚੀਜ਼ ਕੋਈ ਨਹੀਂ। ਹਾਲਾਂਕਿ ਪੱਤਰਕਾਰਾਂ ਨੇ ਇਹ ਵੀ ਗੱਲ ਪੁੱਛੀ ਵੀ ਤੁਸੀਂ ਸਵਾਤੀ ਮਾਲੀਵਾਲ ਬਾਰੇ ਕੀ ਕਹੋਗੇ, ਉਹ ਉਹਦੇ ਬਾਰੇ ਕੋਈ ਉੱਤਰ ਨਹੀਂ ਦਿੰਦੇ, ਉਹ ਆਪਦੇ ਪੀਏ ਦੇ ਲਈ ਉੱਤਰ ਦਿੰਦੇ ਆ ਕਿ ਮੇਰੇ ਪੀਏ ਦਾ ਕੋਈ ਕਸੂਰ ਨਹੀਂ, ਜਾਣਬੁੱਝ ਕੇ ਇਹਨੂੰ ਗ੍ਰਿਫਤਾਰ ਕੀਤਾ ਗਿਆ।
ਉਧਰੋਂ ਸਵਾਤੀ ਮਾਲੀਵਾਲ ਨੇ ਕੱਲ੍ਹ ਇੱਕ ਪੋਸਟ ਵੀ ਪਾਈ ਆ, ਆਪਣੇ ਟਵਿੱਟਰ ਦੇ ਉੱਤੇ ਪਾਇਆ ਉਹਨੇ ਲਿਖ ਕੇ, ਉਹਨੇ ਕਿਹਾ ਜੀ ਕਿ ਦੇਸ਼ ਦੇ ਵਿੱਚ ਨਿਰਭਇਆ ਕਾਂਡ ਦੇ ਹੱਕ ਦੇ ਵਿੱਚ ਬੋਲਣ ਵਾਲੇ ਵੀ ਭਾਈ ਧੀਆਂ ਭੈਣਾਂ ਦੀ ਇੱਜ਼ਤ ਕਰੋ, ਨਾਰੀ ਦਾ ਸਤਿਕਾਰ ਕਰੋ, ਆਹ ਗੱਲ ਕਹਿਣ ਵਾਲੇ, ਤੇ ਹੁਣ ਭਾਈ ਕੇਜਰੀਵਾਲ ਸਾਹਿਬ ਆ ਜਿਹੜੇ ਉਹ ਮੇਰੇ ਮਸਲੇ ਦੇ ਉੱਤੇ ਚੁੱਪ ਕਿਹੜੀ ਗੱਲੋਂ ਆ। ਸੋ ਮਸਲਾ ਕਹਿਣ ਦਾ ਭਾਵ ਇਹ ਕਾਫੀ ਗੰਭੀਰ ਬਣ ਗਿਆ, ਮਸਲਾ ਇਹ ਕਾਫੀ ਵੱਡਾ ਹੋ ਗਿਆ। ਆਉਂਦੇ ਦਿਨਾਂ ਦੇ ਵਿੱਚ ਇਹਦੇ 'ਚ ਕੀ ਮੋੜ ਆਉਂਦਾ ਵਕਤ ਦੱਸੂਗਾ, ਪਰ Punjab ਦਾ ਕੋਈ ਵੀ ਨੇਤਾ ਇਸ ਮਸਲੇ ਦੇ ਉੱਤੇ ਖੁੱਲ੍ਹ ਕੇ ਨਹੀਂ ਬੋਲ ਰਿਹਾ। ਜਾਂ ਤਾਂ ਇਹ ਹੈ ਜੀ ਕਿ ਉਹ ਆਪੋ ਆਪਣੇ ਚੋਣ ਪ੍ਰਚਾਰ ਦੇ ਵਿੱਚ ਬਿਜ਼ੀ ਆ, ਜਾਂ ਇਹਦੇ ਪਿੱਛੇ ਕਾਰਨ ਕੋਈ ਹੋਰ ਆ, ਪਰ ਹਾਲੇ ਤੱਕ ਕੋਈ ਵੀ ਨੇਤਾ ਖੁੱਲ੍ਹ ਕੇ ਇਸ ਮਸਲੇ ਦੇ ਉੱਤੇ ਵੀ ਕੇਜਰੀਵਾਲ ਨਾਲ ਧੱਕਾ ਹੋ ਗਿਆ, ਇਹ ਕੇਜਰੀਵਾਲ ਦੇ ਪੀਏ ਨੂੰ ਗਲਤ ਫਸਾਇਆ ਗਿਆ, ਸਵਾਤੀ ਮਾਲੀਵਾਲ ਚੰਗੀ ਹੈ ਜਾਂ ਗਲਤ ਹੈ, ਇਸ ਵਿਸ਼ੇ ਦੇ ਉੱਤੇ ਕੁਝ ਨਹੀਂ ਬੋਲ ਰਿਹਾ। ਜਿਵੇਂ Punjab ਵਾਲਿਆਂ ਨੇ ਇੱਕ ਆਪਦਾ ਵੱਖਰਾ ਜਿਹਾ ਧੜਾ ਬਣਾ ਲਿਆ ਹੋਵੇ, ਉਹ ਚੁੱਪ ਚਪੀਤੇ ਜਿਹੇ ਹੈਗੇ ਆ।
ਜੀ ਟਹਿਣਾ ਸਾਹਿਬ, Punjab ਦੀ ਗੱਲ ਕਰਦੇ ਹਾਂ, ਇੱਕ ਆਡੀਓ ਕਲਿੱਪ ਰਵਨੀਤ ਸਿੰਘ ਬਿੱਟੂ ਹੋਰਾਂ ਦੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਕਹਿੰਦੇ ਉਹਨੇ ਵਾਹਵਾ ਪੰਗਾ ਪਾ ਦਿੱਤਾ ਹੈ ਜੀ।
ਦੇਖੋ, ਜਿਹੜਾ ਬੰਦਾ ਤੋਲ ਕੇ ਨਾ ਬੋਲੂਗਾ ਉਹਦਾ ਪੰਗਾ ਪੈਣਾ ਹੀ ਹੈ। ਰਵਨੀਤ ਬਿੱਟੂ ਦੀ ਉਹ ਆਡੀਓ ਕਲਿੱਪ ਸੁਣ ਕੇ ਇਹ ਲੱਗਦਾ ਜੀ ਕਿ ਉਹ ਸਮਰਪਿਤ ਕਿਸੇ ਨੂੰ ਵੀ ਨਹੀਂ ਹੈ। ਉਹਦੀ ਇਹ ਆਡੀਓ ਕਲਿੱਪ ਸੁਣ ਕੇ ਪਤਾ ਲੱਗਦਾ ਵੀ ਉਹ ਆਪਦਾ ਜੁਗਾੜ ਲਾਉਣ ਦੇ ਵਿੱਚ ਆ, ਵੀ ਮੇਰਾ ਕਿਤੇ ਵੀ ਜੁਗਾੜ ਲੱਗ ਜੇ ਬਸ ਇੰਨੇ ਬਹੁਤ ਆ। ਰਵਨੀਤ ਬਿੱਟੂ ਦੀ ਉਹ ਆਡੀਓ ਕਲਿੱਪ ਬੈਂਸ ਭਰਾਵਾਂ ਨੇ ਆਪਣੇ ਪੇਜ ਦੇ ਉੱਤੇ ਪਾਤੀ ਆ, ਫੇਸਬੁੱਕ ਪੇਜ ਦੇ ਉੱਤੇ ਸਿਮਰਜੀਤ ਸਿੰਘ ਬੈਂਸ ਹੋਰਾਂ ਨੇ ਪਾਈ ਆ। ਇਸ ਆਡੀਓ ਕਲਿੱਪ ਦੇ ਵਿੱਚ ਰਵਨੀਤ ਬਿੱਟੂ ਸਿਮਰਜੀਤ ਬੈਂਸ ਨਾਲ ਗੱਲ ਕਰ ਰਿਹਾ ਤੇ ਉਹ ਗੱਲਾਂ ਸੁਣ ਕੇ ਇਹ ਲੱਗਦਾ ਜੀ ਕਿ ਇਹ ਉਦੋਂ ਦੀ ਕਲਿੱਪ ਆ ਜਦੋਂ ਸਿਮਰਜੀਤ ਬੈਂਸ ਕਾਂਗਰਸ ਦੇ ਵਿੱਚ ਨਹੀਂ ਸੀ ਆਏ, ਤੇ ਉਹ ਕਿਸੇ ਵੀ ਪਾਸੇ ਜਾ ਸਕਦੇ ਆ ਇਹ ਲੱਗਦਾ। ਉਹਦੇ ਵਿੱਚ ਬਿੱਟੂ ਹੋਰੀਂ ਇਹ ਗੱਲ ਕਹਿ ਰਹੇ ਬੈਂਸ ਨੂੰ ਵੀ ਜਿਹੜਾ ਕੁਝ ਕਾਂਗਰਸ ਦੇ ਵਿੱਚ ਹਾਲ ਆ ਬਾਈ ਜੀ, ਉਹੀ ਇੱਥੇ BJP ਦੇ ਵਿੱਚ ਵੀ ਆ। ਨਾ ਉੱਥੇ ਕਿਸੇ ਨੂੰ ਅੱਗੇ ਵਧਣ ਦੇਣਾ ਚਾਹੁੰਦੇ ਆ, ਨਾ ਇੱਥੇ ਵਧਣ ਦੇਣਾ ਚਾਹੁੰਦੇ ਆ। ਮੈਂ ਤਾਂ ਚੁੱਪ ਕਰਕੇ ਇਸੇ ਕਰਕੇ ਕਾਂਗਰਸ ਛੱਡ ਕੇ ਆ ਗਿਆ ਵੀ ਭਾਈ ਉਦੋਂ ਹੀ ਪਤਾ ਲੱਗਣ ਦੇਊਂਗਾ ਜਦੋਂ ਕੈਂਡੀਡੇਟ ਐਲਾਨਿਆ ਗਿਆ। ਤੇ BJP ਦੇ ਵਿੱਚ ਬਈ ਮੈਨੂੰ ਕਹਿੰਦਾ ਸਾਰਾ ਪਤਾ ਵੀ ਤੁਹਾਡਾ ਆਉਣਾ ਸੀਗਾ, ਤੁਸੀਂ ਇੱਥੇ ਜਾਖੜ ਜੂਖੜ ਨੇ ਵਿੱਚ ਰਾਹ ਦੇ ਵਿੱਚ ਰੌਲਾ ਪਾਤਾ, ਇੱਥੇ ਸ਼੍ਰੀ ਨਿਵਾਸੂ ਕੋਈ ਹੈਗਾ ਜੀ ਮਹਾਮੰਤਰੀ, ਉਹਨੇ ਵਿੱਚ ਰੌਲਾ ਪਾਤਾ, ਤੇ ਕੋਈ ਗੱਲ ਨਹੀਂ ਬਈ ਮੈਂ ਹੈਗਾ, ਤੁਸੀਂ ਮੇਰੇ ਤੇ ਭਰੋਸਾ ਰੱਖੋ, ਇੱਕ ਵਾਰ ਮੇਰੇ ਤੇ ਯਕੀਨ ਕਰੋ ਤੇ ਆਜੋ ਆਪਣੀ ਪਾਰਟੀ ਦੇ ਵਿੱਚ ਆਓ, ਇੱਥੇ ਦੋਵੇਂ ਭਰਾ ਇਕੱਠੇ ਕੰਮ ਕਰਾਂਗੇ ਇਹ ਉਹ। ਬੈਂਸ ਹੋਰੀ ਇਹ ਗੱਲ ਕਹਿੰਦੇ ਆ ਕਿ ਕੋਈ ਨਹੀਂ ਆਪਾਂ ਦੁਪਹਿਰੋਂ ਬਾਅਦ ਮਿਲਦੇ ਫਿਰ, ਤੇ ਫਿਰ ਆਪਾਂ ਬੈਠ ਕੇ ਗੱਲਾਂ ਬਾਤਾਂ ਕਰਦੇ ਹਾਂ। ਪਰ ਰਵਨੀਤ ਬਿੱਟੂ ਗਾਲਾਂ ਗੂਲਾਂ ਵੀ ਕੱਢੀ ਜਾਂਦਾ, ਇਹ ਸਾਲੇ ਆਹ ਪਾਰਟੀ ਵਾਲੇ ਵੀ ਆਈ ਆ ਤੇ ਫਲਾਣੇ ਵੀ ਆਈ ਆ, ਜੇ ਕਿਤੇ ਨਕਲੀ ਪੱਗ ਵੀ ਬੰਨੀ ਹੋਵੇ ਇਹ ਤਾਂ ਉਹਦੇ ਮੋਦੀ ਨੂੰ ਮਿਲਾ ਦਿੰਦੇ ਆ, ਕੁਛ ਇੱਦਾਂ ਦੀਆਂ ਗੱਲਾਂ ਬਾਤਾਂ ਕਰ ਰਿਹਾ। ਮਤਲਬ ਕਹਿਣ ਦਾ ਇਹ ਜੀ ਕਿ ਉਹ ਚਲੋ ਗੱਲ ਹੋ ਗਈ, ਦੋਵਾਂ ਦੀ ਪਰਸਨਲ ਗੱਲ ਹੋ ਗਈ। ਬੈਂਸ ਭਰਾ ਉਸ ਤੋਂ ਬਾਅਦ ਚਲੇ ਜਾਂਦੇ ਜੀ ਕਾਂਗਰਸ ਦੇ ਵਿੱਚ, ਤੇ ਜਦੋਂ ਕਾਂਗਰਸ ਦੇ ਵਿੱਚ ਗਿਆ ਤੇ ਰਵਨੀਤ ਬਿੱਟੂ ਨੇ ਇਹ ਗੱਲ ਕਹਿਣੀ ਸ਼ੁਰੂ ਕਰਤੀ ਵੀ ਭਾਈ ਇੱਕ ਬਲਾਤਕਾਰੀ ਬੰਦੇ ਨੂੰ ਕਾਂਗਰਸ ਨੇ ਲੈ ਲਿਆ ਤੇ ਰਾਜੇ ਵੜਿੰਗ ਦੀ ਵਹੁਟੀ ਕਿਵੇਂ ਹੁਣ ਨਾਲ ਜਾਇਆ ਕਰੂਗੀ, ਇਹ ਔਰਤਾਂ ਦੇ ਮੱਥੇ ਕਿਵੇਂ ਲੱਗਿਆ ਕਰੂਗਾ, ਇਹ ਤਾਂ ਲਾਹਨਤ ਹੀ ਆ ਵੀ ਭਾਈ ਇਹੋ ਜਿਹੇ ਬੰਦੇ ਨੂੰ ਨਾਲ ਲੈ ਲਿਆ ਇਹਨਾਂ ਨੇ। ਹੁਣ ਜਦੋਂ ਵਾਰ-ਵਾਰ ਇਹੀ ਗੱਲਾਂ ਕਹੀ ਜਾਂਦਾ ਬਿੱਟੂ, ਤੇ ਸਿਆਸੀ ਵਾਰ ਕਰੀ ਜਾਂਦਾ। ਤੇ ਫਿਰ ਉਹਨਾਂ ਨੇ ਚੱਕ ਕੇ ਕਲਿੱਪ ਪਾਤੀ ਫੇਸਬੁੱਕ ਦੇ ਉੱਤੇ ਵੀ ਆਹ ਲਓ ਜੀ, ਆਹ ਇਸ ਬੰਦੇ ਦੀ ਹਕੀਕਤ ਆ ਤੇ ਸਾਡੇ ਕੋਲੇ ਤਾਂ ਹੋਰ ਵੀ ਬਹੁਤ ਸਾਰੇ ਭੇਤ ਹੈਗੇ ਆ। ਹੁਣ ਜਦੋਂ ਰਵਨੀਤ ਬਿੱਟੂ ਨੂੰ ਪੁੱਛਿਆ ਪੱਤਰਕਾਰਾਂ ਨੇ ਵੀ ਕੀ ਕਹਿਣਾ ਚਾਹੋਗੇ, ਤੁਹਾਡੀ ਤਾਂ ਆਡੀਓ ਕਲਿੱਪ ਬਹੁਤ ਵਾਇਰਲ ਹੋ ਰਹੀ ਆ, ਉਹ ਅੱਗੋਂ ਇਹ ਗੱਲ ਕਹਿੰਦਾ ਕਰਾ ਜੀ ਇਹ ਤੋੜ ਮਰੋੜ ਕੇ ਪੇਸ਼ ਕੀਤੀ ਗਈ ਹੋਣੀ ਆ, ਮੈਨੂੰ ਤੇਰੇ ਬਾਰੇ ਜਾਣਕਾਰੀ ਨਹੀਂ। ਸੋ ਇਸ ਤਰੀਕੇ ਦੀਆਂ ਤਾਂ ਭਾਈ ਗੱਲਾਂ ਬਾਤਾਂ ਚੱਲ ਰਹੀਆਂ, ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਰਵਨੀਤ ਬਿੱਟੂ ਦੀ ਕਿਰਕਿਰੀ ਬਹੁਤ ਹੋਈ ਆ। ਰਵਨੀਤ ਬਿੱਟੂ ਦੇ ਬਾਰੇ ਸਭ ਨੂੰ ਪਤਾ ਲੱਗ ਗਿਆ ਵੀ ਭਾਈ ਉਹ ਕੀ ਸੋਚ ਰੱਖਦਾ ਤੇ ਕਿਹਦੇ ਬਾਰੇ ਕੀ ਸੋਚਦਾ, ਤੇ ਬੰਦਾ ਉਹ ਆਪਦੇ ਜੁਗਾੜ ਦੇ ਉੱਤੇ ਹੀ ਆ ਜਾਂ ਉਹਦੇ ਮਨ ਦੇ ਵਿੱਚ ਕੋਈ ਡੈਡੀਕੇਸ਼ਨ ਵੀ ਹੈਗੀ ਆ। ਸੋ ਆਹ ਗੱਲਾਂ ਬਾਤਾਂ ਵੇਹਨੇ ਆਉਂਦੇ ਸਮੇਂ 'ਚ ਕੀ ਬਣਦਾ। ਹਾਲੇ ਤਾਂ ਕਈਆਂ ਦੀਆਂ ਆਡੀਓ ਵੀਡੀਓ ਕਲਿੱਪਾਂ ਆਉਣ ਦੀ ਸੰਭਾਵਨਾ ਹੈਗੀ ਆ। ਦਿਨ ਪੂਰੇ 9 ਨੇ ਅੱਜ, ਪੂਰੇ 9 ਦਿਨਾਂ ਬਾਅਦ Punjab ਦੇ ਵਿੱਚ ਵੋਟਾਂ ਪੈਣੀਆਂ। ਦੇਖਦੇ ਭਾਈ ਕਿਹੜੇ ਪਾਸੇ ਨੂੰ ਲੋਕ ਜਾਂਦੇ ਆ ਤੇ ਨੇਤਾ ਕਿਹੜੇ ਕਿਹੜੇ ਚੰਦ ਚੜਾਉਂਦੇ ਆ।
ਜੀ ਬਿਲਕੁਲ। ਟਹਿਣਾ ਸਾਹਿਬ, ਤ੍ਰਿਪਤ ਰਜਿੰਦਰ ਬਾਜਵਾ ਕਹਿੰਦੇ ਉਹਨਾਂ ਦੇ ਆਮ ਆਦਮੀ ਪਾਰਟੀ 'ਚ ਜਾਣ ਦੀ ਸੱਚਾਈ ਜਿਹੜੀ ਉਹ ਸਾਹਮਣੇ ਆਈ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਗੱਲ ਇਹ ਹੈ ਜੀ ਕਿ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਹੋਰੀਂ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ ਆ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਇੱਕਦਮ ਹੀ ਜਾਣ ਦਾ ਮੂਡ ਬਣਾ ਲਿਆ ਲੰਘੇ ਕੱਲ੍ਹ ਦੁਪਹਿਰ ਦੇ ਵੇਲੇ। ਇਹ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ, ਪਰ ਇਹ ਖਬਰਾਂ ਝੂਠੀਆਂ ਸਨ, ਇਹ ਖਬਰਾਂ ਦੇ ਵਿੱਚ ਕੋਈ ਸੱਚਾਈ ਨਹੀਂ ਸੀ। ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜਿਹੜੇ ਉਹ ਕਾਂਗਰਸ ਦੇ ਸੀਨੀਅਰ ਆਗੂਆਂ ਦੇ ਵਿੱਚੋਂ ਇੱਕ ਆ। ਤ੍ਰਿਪਤ ਰਜਿੰਦਰ ਸਿੰਘ ਬਾਜਵਾ ਹੋਰੀਂ ਜਿਹੜੇ ਉਹ ਕਾਂਗਰਸ ਦੇ ਵਿੱਚ ਨੂੰ ਛੱਡ ਕੇ ਤੇ ਕਿਉਂ ਚਲੇ ਗਏ ਇਹਨਾਂ ਦੇ ਕੋਲੇ, ਯਾਨੀ ਕਿ ਆਮ ਆਦਮੀ ਪਾਰਟੀ ਦੇ ਕੋਲ, ਤੇ ਭਗਵੰਤ ਮਾਨ ਦੇ ਹੱਥੋਂ ਗਲ ਦੇ ਵਿੱਚ ਪਰਨਾ ਕਿਹੜੀ ਗੱਲੋਂ ਪਵਾ ਲਿਆ, ਇਹ ਸੱਚੀ ਮੁੱਚੀ ਹੈਰਾਨੀ ਵਾਲੀ ਗੱਲ ਸੀ। ਪਰ ਬਾਅਦ ਦੇ ਵਿੱਚ ਪਤਾ ਲੱਗਾ ਜੀ ਤ੍ਰਿਪਤ ਰਜਿੰਦਰ ਬਾਜਵਾ ਨਹੀਂ ਗਏ, ਤ੍ਰਿਪਤ ਰਜਿੰਦਰ ਬਾਜਵਾ ਵਰਗਾ ਗਿਆ। ਉਹ ਹੈ ਅਕਾਲੀ ਦਲ ਦਾ ਬੰਦਾ, ਪਰ ਉਹ ਤ੍ਰਿਪਤ ਰਜਿੰਦਰ ਵਰਗਾ ਦਿਸਦਾ ਜਦੋਂ ਆਪਾਂ ਉਹਨੂੰ ਗੌਰ ਨਾਲ ਦੇਖਦੇ ਹਾਂ। ਸੋ ਭਾਈ ਉਹ ਗਿਆ ਹੀ ਨਹੀਂ ਗੇ, ਉਹ ਇੱਥੇ ਹੀ ਹੈ ਜੇ। ਤ੍ਰਿਪਤ ਰਜਿੰਦਰ ਬਾਜਵਾ ਤਾਂ ਕਾਂਗਰਸ ਦੇ ਵਿੱਚ ਆ। ਉਹਨਾਂ ਨੂੰ ਜਦੋਂ ਕੱਲ੍ਹ ਪੱਤਰਕਾਰਾਂ ਨੇ ਪੁੱਛਿਆ ਵੀ ਤੁਹਾਡੇ ਬਾਰੇ ਤਾਂ ਫੋਟੋ ਵਾਇਰਲ ਹੁੰਦੀ ਆ, ਉਹ ਕਹਿੰਦੇ ਜੀ ਕਿ ਦੇਖੋ ਸੋਸ਼ਲ ਮੀਡੀਆ ਦੇ ਉੱਤੇ ਕੁਛ ਵੀ ਵਾਇਰਲ ਹੋ ਜਾਂਦਾ, ਕੋਈ ਵੀ ਗੱਲ ਕਹਿ ਦਿੰਦੇ ਆ, ਸ਼ਰਾਰਤੀ ਬੰਦੇ ਕਿਸੇ ਵੀ ਗੱਲ ਨੂੰ ਕਿਸੇ ਵੀ ਰੂਪ ਦੇ ਵਿੱਚ ਜੋੜ ਕੇ ਪੇਸ਼ ਕਰ ਦਿੰਦੇ ਆ, ਪਰ ਮੈਂ ਤੁਹਾਡੇ ਸਾਹਮਣੇ ਹੀ ਆ, ਮੈਂ ਤਾਂ ਇੱਥੇ ਸੁਖਜਿੰਦਰ ਰੰਧਾਵਾ ਦੇ ਹੱਕ ਦੇ ਵਿੱਚ ਗੁਰਦਾਸਪੁਰ ਪ੍ਰਚਾਰ ਕਰ ਰਿਹਾ। ਸੋ ਉਹਨਾਂ ਨੇ ਆਹ ਗੱਲ ਕਹੀ ਆ। ਕਹਿਣ ਦਾ ਭਾਵ ਇਹ ਆ ਕੁੱਲ ਮਿਲਾ ਕੇ ਵੀ ਸੋਸ਼ਲ ਮੀਡੀਆ ਤੇ ਸ਼ਰਾਰਤਾਂ ਹੁੰਦੀਆਂ ਰਹਿੰਦੀਆਂ। ਉੱਦਾਂ ਇਹ ਵੀ ਗੱਲ ਸੱਚੀ ਆ ਵੀ ਨੇਤਾ ਜਾਂਦੇ ਵੀ ਆ ਵੱਖ-ਵੱਖ ਪਾਰਟੀਆਂ ਨੂੰ ਬਦਲ ਕੇ, ਕੋਈ ਕਿਤੇ ਚਲਾ ਜਾਂਦਾ, ਕੋਈ ਕਿਤੇ ਚਲਾ ਜਾਂਦਾ, ਪਰ ਕੁੱਲ ਮਿਲਾ ਕੇ ਗੱਲ ਇਹ ਕਹਿਣੀ ਬਣਦੀ ਆ ਵੀ ਇਸ ਵੇਲੇ ਸੁਖਜਿੰਦਰ ਰੰਧਾਵਾ ਦੇ ਪ੍ਰਚਾਰ ਦੇ ਵਿੱਚ ਉਹ ਬਿਜ਼ੀ ਆ, ਉਹ ਨਹੀਂ ਗਏ ਆਮ ਆਦਮੀ ਪਾਰਟੀ 'ਚ, ਤੇ ਤ੍ਰਿਪਤ ਰਜਿੰਦਰ ਬਾਜਵਾ ਵਰਗਾ ਇੱਕ ਬੰਦਾ ਗਿਆ ਜਿਹਦੇ ਬਾਰੇ ਪ੍ਰਚਾਰ ਇਹ ਹੋ ਗਿਆ ਵੀ ਭਾਈ ਅਸਲੀ ਤ੍ਰਿਪਤ ਰਜਿੰਦਰ ਹੀ ਚਲਾ ਗਿਆ।
ਜੀ ਟਹਿਣਾ ਸਾਹਿਬ, ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ Hans Raj Hans ਹੋਰਾਂ ਦੀ। ਉਹਨਾਂ ਦੀਆਂ ਵੀਡੀਓਜ਼, ਉਹਨਾਂ ਦੀਆਂ ਗੱਲਾਂ ਬਹੁਤ ਜ਼ਿਆਦਾ ਵਾਇਰਲ ਹੁੰਦੀਆਂ ਨੇ ਔਰ ਪਿੱਛੇ ਜਿਹੇ ਜਿਹੜੀ ਉਹਨਾਂ ਨੇ ਗੱਲ ਕਹੀ ਸੀ ਵੀ 2 ਤਰੀਕ ਨੂੰ ਵੇਖਿਓ ਮੈਂ ਬੰਦੇ ਦੇ ਪੁੱਤ ਬਣਾਉਂਦਾ, ਹੁਣ ਕਹਿੰਦੇ ਉਹਨਾਂ ਦੇ ਤੇਵਰ ਨਰਮ ਪੈ ਗਏ ਨੇ, ਠੰਡੇ ਹੋ ਗਏ ਨੇ। ਉਹ ਕਹਿੰਦੇ ਕਿ 2 ਤਰੀਕ ਨੂੰ ਮੈਂ ਕਿਹੜਾ ਦੁੱਲਾ ਭੱਟੀ ਬਣ ਜਾਣਾ।
ਹਾਂ ਬਿਲਕੁਲ ਜੀ ਬਿਲਕੁਲ, ਪਿਛਲੇ ਦਿਨੀਂ ਨਾ ਬੀਲੇ ਵਾਲਾ ਪਿੰਡ ਦੇ ਵਿੱਚ ਗਏ ਸੀਗੇ Hans Raj Hans ਹੋਰੀ ਫਰੀਦਕੋਟ ਦੇ ਵਿੱਚ ਪ੍ਰਚਾਰ ਕਰਨ ਦੇ ਲਈ।
ਉੱਥੇ ਕਿਸਾਨਾਂ ਨੇ ਵਿਰੋਧ ਬਹੁਤ ਕੀਤਾ, ਗਾਲਾਂ ਗੂਲਾਂ ਵੀ ਕੱਢੀਆਂ ਜਾਂ ਅਪਸ਼ਬਦਾਂ ਦੀ ਵਰਤੋਂ ਕੀਤੀ, ਜਿਵੇਂ ਕਿ ਉਹਨਾਂ ਨੇ ਕਿਹਾ। ਉਹ ਫਿਰ ਉੱਥੇ ਤੱਤੇ ਭਾਰੇ ਹੋ ਗਏ ਸੀ Hans Raj Hans ਹੋਰੀਂ। ਉਹ ਕਹਿੰਦੇ ਵੀ ਦੇਖੋ ਆਹ 1 ਤਰੀਕ ਨੂੰ ਤੁਸੀਂ ਮੈਨੂੰ ਵੋਟਾਂ ਪਾਓ ਤੇ 2 ਤਰੀਕ ਨੂੰ ਆਪਾਂ ਜਲੂਸ ਕਿਵੇਂ ਕੱਢਦੇ ਇਹਨਾਂ ਦਾ ਮੈਂ ਤੁਹਾਨੂੰ ਦੱਸੂੰਗਾ। ਉਹ ਕਹਿੰਦੇ ਆਪਾਂ ਬਾਬਾ ਜੀਵਨ ਸਿੰਘ ਦੇ ਅੰਸ਼ ਦੇ ਵਿੱਚੋਂ ਆ, ਤੇ ਜੇ ਭਾਈ ਇਹ ਇਉਂ ਕਰਦੇ ਤਾਂ ਫਿਰ ਆਪਾਂ ਇਵੇਂ ਨਿਬੜ ਲਾਂਗੇ। ਆ ਸਾਨੂੰ ਜੋ ਵਾਰ-ਵਾਰ ਰੋਕਦੇ ਆ, ਆ ਗਏ ਸੀਗੇ ਲਾਲਿਆਂ ਦੀਆਂ ਦੁਕਾਨਾਂ ਬੰਦ ਕਰਾਉਣ ਤੇ ਛਿੱਤਰ ਖਾ ਕੇ ਵਾਪਸ ਆਏ ਡਾਂਗਾਂ ਖਾ ਕੇ, ਤੇ ਇਹ ਇਸੇ ਕਰਤੂਤ ਦੇ ਮਾਲਕ ਆ। ਕੁਛ ਕਿੱਦਾਂ ਦੀਆਂ ਗੱਲਾਂ ਹੋਰ ਕਹਿੰਦੇ ਆ। ਹੁਣ ਜਦੋਂ ਆਹ ਗੱਲਾਂ ਕਹਿਤੀਆਂ ਤੇ ਮਾਹੌਲ ਭਖ ਗਿਆ, ਕਿਸਾਨਾਂ ਨੇ ਵਿਰੋਧ ਹੋਰ ਕਰਨਾ ਸ਼ੁਰੂ ਕਰਤਾ। ਤੇ ਹੁਣ ਜਦੋਂ ਇੱਕ ਥਾਂ ਤੇ ਗਏ ਤੇ ਪੱਤਰਕਾਰਾਂ ਨੇ ਕਿਹਾ, ਕਹਿੰਦੇ ਜੀ ਤੁਸੀਂ ਤਾਂ ਕਿਸਾਨਾਂ ਬਾਰੇ ਆਹ ਗੱਲ ਕਹੀ ਆ ਵੀ 2 ਤਰੀਕ ਨੂੰ ਆਪਾਂ ਦੇਖ ਲੈਣੇ, ਇਕੱਲੇ ਇਕੱਲੇ ਦੇਖ ਲੈਣੇ ਆ, ਤੇ ਫਿਰ ਤੁਹਾਨੂੰ ਮੈਂ ਦੱਸੂੰਗਾ ਵੀ ਭਾਈ ਇਹਨਾਂ ਨਾਲ ਨਿਬੜੀਦਾ ਕਿਵੇਂ ਆ। ਉਹ ਕਹਿੰਦੇ ਵੀ ਯਾਰ ਉਸ ਦਿਨ ਤਾਂ ਮੇਰੇ ਨਾ ਮਨ ਦੇ ਵਿੱਚ ਗੁੱਸਾ ਆ ਗਿਆ ਸੀ, ਮੇਰੇ ਮਨ ਦੇ ਵਿੱਚ ਬਸ ਗੁੱਸੇ ਦੀ ਭਾਵਨਾ ਹੀ ਐਸੀ ਆ ਗਈ ਸੀ ਵੀ ਭਾਈ ਮੈਂ ਤਾਂ ਕਹਿ ਬੈਠਾ, ਨਹੀਂ ਤਾਂ ਆਪਾਂ ਕਿਹੜਾ 2 ਤਰੀਕ ਨੂੰ ਦੁੱਲਾ ਭੱਟੀ ਬਣ ਜਾਣਾ, ਆਪਾਂ ਵੀ ਇੱਥੇ ਹੀ ਆ ਤੇ ਕਿਸਾਨ ਵੀ ਇੱਥੇ ਹੀ ਆ, ਤੇ ਸਭ ਨੂੰ ਪਿਆਰ ਨਾਲ ਰਹਿਣਾ ਚਾਹੀਦਾ। ਮਤਲਬ ਉਹਨਾਂ ਨੇ ਜਿਹੜੀਆਂ ਗੁੱਸੇ ਦੇ ਵਿੱਚ ਗੱਲਾਂ ਕਹੀਆਂ ਉਹਨਾਂ ਦੇ ਉੱਤੇ ਕਾਟਾ ਫੇਰਿਆ। ਉਹ ਕਹਿੰਦੇ ਵੀ ਇੱਦਾਂ ਦੀ ਕੋਈ ਗੱਲ ਨਹੀਂ ਗੀ, ਪਰ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਹੈ ਵੀ ਦੇਖੋ ਵਿਰੋਧ ਕਰਨਾ ਅਧਿਕਾਰ ਆ, ਵੋਟ ਪਾਉਣੀ ਨਾ ਪਾਉਣੀ ਤੁਹਾਡੀ ਮਰਜ਼ੀ ਹੈ, ਪਰ ਕਦੇ ਮੇਰੇ ਬਾਪ ਨੂੰ, ਕਦੇ ਮੇਰੀ ਮਾਂ ਨੂੰ, ਕਦੇ ਮੇਰੇ ਪਰਿਵਾਰ ਦੇ ਬਾਕੀ ਜੀਆਂ ਨੂੰ ਗੰਦਾ ਮੰਦਾ ਬੋਲਿਆ ਜਾਂਦਾ। ਜੇਕਰ ਮੇਰੇ ਹੱਕ ਦੇ ਵਿੱਚ ਜਿਹੜੇ ਬੰਦੇ ਰੈਲੀਆਂ ਕਰਵਾਉਂਦੇ ਆ, ਇਕੱਠ ਕਰਵਾਉਂਦੇ ਆ, ਇਹਨਾਂ ਦੀਆਂ ਧੀਆਂ ਬਾਰੇ, ਇਹਨਾਂ ਦੀਆਂ ਭੈਣਾਂ ਦੇ ਬਾਰੇ ਗਲਤ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ, ਤੇ ਬੰਦੇ ਨੂੰ ਗੁੱਸਾ ਨਾ ਆਵੇ ਤਾਂ ਬਾਈ ਜੀ ਹੋਰ ਕੀ ਆਵੇ। ਸੋ ਮੇਰੀ ਬੇਨਤੀ ਹੈ ਜੀ ਕਿਸਾਨਾਂ ਨੂੰ, ਦੇਖੋ ਇਹ ਕਿਹੜਾ ਕੁੰਭ ਦਾ ਮੇਲਾ ਆ, 8-9 ਦਿਨਾਂ ਬਾਅਦ ਵੋਟਾਂ ਪੈ ਜਾਣੀਆਂ, ਤੁਸੀਂ ਜਿਹਨੂੰ ਵੋਟ ਪਾਉਣੀ ਪਾ ਦਿਓ, ਨਹੀਂ ਪਾਉਣੀ ਬਿਲਕੁਲ ਨਾ ਪਾਓ, ਵਿਰੋਧ ਵੀ ਕਰੋ, ਪਰ ਗੰਦੇ ਸ਼ਬਦਾਂ ਦੀ ਵਰਤੋਂ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ। ਹਾਲਾਂਕਿ ਜੇ ਮੰਨ ਲਓ ਆਪਾਂ 100 ਜਣਾ 200 ਜਣੇ ਦਾ ਇਕੱਠ ਆ, ਉਹਦੇ ਵਿੱਚ 2-4 ਜਣੇ ਗੰਦੇ ਸ਼ਬਦ ਵਰਤਦੇ ਆ, ਤੇ ਬਾਕੀ ਜਿਹੜੇ ਉਹਨਾਂ ਨੂੰ ਸੁਣਨਾ ਨਹੀਂ ਚਾਹੀਦਾ, ਉਹਨਾਂ ਨੂੰ ਰੋਕਣਾ ਚਾਹੀਦਾ ਕਿ ਬਾਈ ਆਪਾਂ ਆਹ ਗਾਲਾਂ ਕੱਢਣ ਵਾਸਤੇ ਨਹੀਂ ਆਏ, ਆਪਾਂ ਤਾਂ ਸੁਥਰੇ ਤਰੀਕੇ ਨਾਲ ਵਿਰੋਧ ਕਰਨ ਵਾਸਤੇ ਆਏ ਹਾਂ।
ਬਿਲਕੁਲ ਸਹੀ ਟਹਿਣਾ ਸਾਹਿਬ, ਗਾਲਾਂ ਕਿਸੇ ਮਸਲੇ ਦਾ ਹੱਲ ਨਹੀਂ। ਖੈਰ ਅੱਗੇ ਵਧਦੇ ਗੱਲ ਕਰਦੇ ਹਾਂ ਜੀ ਗੁਰਮੀਤ ਰਾਮ ਰਹੀਮ ਦੀ। ਪੂਰੇ Bharat ਦੇ ਵਿੱਚ ਵੋਟਾਂ ਪੈ ਰਹੀਆਂ ਨੇ, Punjab ਵਾਲੀਆਂ ਵੀ ਹੁਣ ਤਾਂ ਸਿਰ ਤੇ ਆ ਗਈਆਂ, ਤੇ ਗੁਰਮੀਤ ਰਾਮ ਰਹੀਮ ਕਹਿੰਦੇ ਹੁਣ ਫੇਰ ਜੇਲ੍ਹ ਤੋਂ ਬਾਹਰ ਆਊਗਾ।
ਬਿਲਕੁਲ ਜੀ ਬਿਲਕੁਲ, ਗੁਰਮੀਤ ਰਾਮ ਰਹੀਮ ਨੇ ਹਾਈ ਕੋਰਟ ਦੇ ਵਿੱਚ ਨਾ ਆਪਣੇ ਵਕੀਲਾਂ ਦੇ ਰਾਹੀਂ ਅਰਜ਼ੀ ਪਾਈ ਆ। ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਨਿਯਮਾਂ ਦੇ ਮੁਤਾਬਕ ਮੈਂ 41 ਦਿਨ ਦੇ ਲਈ ਬਾਹਰ ਆਉਣ ਦਾ ਹੱਕ ਰੱਖਦਾ ਹਾਂ। ਉਹਨੇ ਇਹ ਗੱਲ ਕਹੀ ਹੈ ਕਿ ਪੈਰੋਲ ਤੇ ਫਰਲੋ ਦੋਵਾਂ ਦੇ ਤਹਿਤ, ਪੈਰੋਲ ਦੇ ਤਹਿਤ ਮੈਂ ਇੰਨੇ ਦਿਨ ਤੇ ਫਰਲੋ ਦੇ ਤਹਿਤ ਮੈਂ ਇੰਨੇ ਦਿਨ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਹੱਕ ਰੱਖਦਾ ਹਾਂ, ਇਸ ਕਰਕੇ ਮੈਨੂੰ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੀ ਇਜਾਜ਼ਤ ਦਿੱਤੀ ਜਾਵੇ। ਕੁਝ ਕੁ ਲੋਕ ਇਹ ਗੱਲ ਮੰਨਦੇ ਜੀ ਕਿ ਗੁਰਮੀਤ ਰਾਮ ਰਹੀਮ ਨੇ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਣਾ, ਕੁਝ ਕੁ ਦਿਨਾਂ ਤੱਕ ਆ ਜਾਣਾ। ਇਹ ਮੇਰਾ ਖਿਆਲ ਪਹਿਲੀ ਵਾਰ ਆ ਵੀ ਜਦੋਂ ਤੋਂ ਜੇਲ੍ਹ ਦੇ ਵਿੱਚ ਬੰਦ ਆ ਤੇ ਵੋਟਾਂ ਦੇ ਮੌਕੇ ਵੀ ਉਹ ਜੇਲ੍ਹ ਦੇ ਵਿੱਚ ਬੰਦ ਹੋਵੇ। ਆਮ ਤੌਰ ਦੇ ਉੱਤੇ ਵੋਟਾਂ ਦੇ ਮੌਕੇ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਂਦਾ ਹੁੰਦਾ। ਸੋ ਵੇਹਨੇ ਭਾਈ ਉਹ ਬਾਹਰ ਆ ਸਕਦਾ ਕਿ ਨਹੀਂ ਆ ਸਕਦਾ। ਪਰ ਪਿਛਲੀ ਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਾ ਅਦਾਲਤ ਦੇ ਵਿੱਚ ਇੱਕ ਪਟੀਸ਼ਨ ਪਾਈ ਸੀ।
ਤੇ ਅਦਾਲਤ ਦੇ ਵਿੱਚ ਪਾਈ ਪਟੀਸ਼ਨ ਦੇ ਮੁਤਾਬਕ ਅਦਾਲਤ ਨੇ ਇਹ ਤੈਅ ਕਰਤਾ ਸੀ ਕਿ ਜਦੋਂ ਵੀ ਗੁਰਮੀਤ ਰਾਮ ਰਹੀਮ ਨੂੰ ਪੈਰੋਲ ਦੇਣੀ ਆ, ਫਰਲੋ ਦੇਣੀ ਆ, ਉਦੋਂ ਤੁਸੀਂ ਅਦਾਲਤ ਦੇ ਧਿਆਨ ਦੇ ਵਿੱਚ ਲਿਆਉਣਾ ਸਭ ਤੋਂ ਪਹਿਲਾਂ ਵੀ ਭਾਈ ਇਹਨੂੰ ਪੈਰੋਲ ਮੰਗਦੇ ਆ, ਇਹ ਫਰਲੋ ਮੰਗਦੇ, ਇਜਾਜ਼ਤ ਹੈ ਕਿ ਨਹੀਂ। ਸੋ ਉੱਥੇ ਹੁਣ ਚੱਕਰ ਪਿਆ ਹੋਇਆ, ਜੇ ਮੰਨ ਲਓ ਅਦਾਲਤ ਦੇ ਵਿੱਚ ਇਹ ਗੱਲ ਨਾ ਹੁੰਦੀ ਤਾਂ ਮੇਰਾ ਖਿਆਲ ਆ ਵੀ 2 ਹਫ਼ਤੇ ਪਹਿਲਾਂ ਹੀ ਉਹਨੇ ਬਾਹਰ ਹੋਣਾ ਸੀ। ਪਰ ਗੱਲ ਇਹ ਜੀ ਕਿ ਹੁਣ ਇੱਥੇ ਅੜਿੱਕਾ ਪਿਆ ਹੋਇਆ ਵੀ ਅਦਾਲਤ ਤੋਂ ਪਰਮਿਸ਼ਨ ਲੈ ਕੇ ਹੀ ਜੇਲ੍ਹ ਪ੍ਰਸ਼ਾਸਨ ਨੇ ਉਹਨੂੰ ਆਗਿਆ ਦੇਣੀ ਹੈ ਬਾਹਰ ਆਉਣ ਦੀ, ਪੈਰੋਲ ਜਾਂ ਫਰਲੋ। ਉਹਨੇ ਵਿੱਚ ਇਹ ਵੀ ਗੱਲ ਕਹੀ ਆਪਣੀ ਅਰਜ਼ੀ ਦੇ ਕਿ ਭਾਈ ਮੈਨੂੰ ਚੰਗੇ ਕਿਰਦਾਰ ਕਰਕੇ ਤੇ ਇਹ ਸਾਰਾ ਕੁਝ ਮਿਲਦੀਆਂ ਹੈਗੀਆਂ ਸਹੂਲਤਾਂ ਤੇ ਬਾਕੀ ਕੈਦੀਆਂ ਨੂੰ ਵੀ ਮਿਲਦੀਆਂ। ਤੇ ਨਾਲ ਉਹਨੇ ਇਹ ਵੀ ਗੱਲ ਕਹੀ ਆ ਕਿ ਇਹ ਜਿਹੜੀ ਪੈਰੋਲ ਤੇ ਫਰਲੋ ਆ, ਇਹਦਾ ਮਤਲਬ ਹੁੰਦਾ ਜੀ ਕਿ ਤੁਸੀਂ ਆਪਣੇ ਪਰਿਵਾਰ ਦੇ ਨਾਲ ਮਿਲ ਸਕਦੇ ਹੋ ਤੇ ਤੁਸੀਂ ਜ਼ਿੰਦਗੀ ਦੀ ਮੁੱਖ ਧਾਰਾ ਦੇ ਵਿੱਚ ਆਉਂਦੇ ਹੋ। ਤੇ ਉਹਨੇ ਕਿਹਾ ਜੀ ਕਿ ਮੈਂ ਆਪਣੀ ਜ਼ਿੰਦਗੀ ਨੂੰ ਸੁਧਾਰਵਾਦੀ ਤਰੀਕੇ ਦੇ ਨਾਲ ਅੱਗੇ ਵਧਾ ਰਿਹਾ ਤੇ ਮੈਨੂੰ ਜੀ ਇਸ ਵੇਲੇ ਪੈਰੋਲ ਮਿਲਣੀ ਚਾਹੀਦੀ ਹੈ। ਸੋ ਦੇਖਦੇ ਭਾਈ ਮਿਲਦੀ ਹੈ ਕਿ ਨਹੀਂ ਮਿਲਦੀ। ਪਰ ਉਹਨੇ ਇਸ ਗੱਲ ਦਾ ਦਾਅਵਾ ਕੀਤਾ ਕਿ ਨਿਯਮਾਂ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ ਮੈਂ 41 ਦਿਨ ਦੇ ਵਾਸਤੇ ਤੇ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਹੱਕਦਾਰ ਹਾਂ। ਸੋ ਦੇਖਦੇ ਹਾਂ ਭਾਈ ਜਿਹਨੂੰ ਉਹ ਹੱਕ ਮੰਨਦਾ ਉਹ ਉਹਨੂੰ ਹੱਕ ਮਿਲਦਾ ਕਿ ਨਹੀਂ ਜੀ।
ਜੀ ਟਹਿਣਾ ਸਾਹਿਬ, ਕੁੱਲ ਮਿਲਾ ਕੇ ਜੋ ਸਾਰਾ ਵਰਤਾਰਾ ਆਪਾਂ ਵੇਖਦੇ ਹਾਂ, ਇਹ ਕਿਹਾ ਜਾ ਸਕਦਾ ਕਿ Punjab ਦੇ ਵਿੱਚ ਰਾਜਨੀਤਿਕ ਡਰਾਮੇਬਾਜ਼ੀਆਂ ਪੂਰੀਆਂ ਜ਼ੋਰਾਂ ਦੇ ਉੱਪਰ ਚੱਲ ਰਹੀਆਂ ਨੇ ਜੀ?
ਹਾਂ ਬਿਲਕੁਲ ਜੀ, ਹੈ ਤਾਂ Punjab ਦੀ ਰਾਜਨੀਤੀ ਹੀ ਇੱਕ ਡਰਾਮਾ ਬਣ ਕੇ ਰਹਿ ਗਈ ਹੈ। ਡਰਾਮੇਬਾਜ਼ੀਆਂ ਤਾਂ ਹੋ ਹੀ ਜਾਣੀਆਂ, ਹੋ ਹੀ ਜਾਂਦੀਆਂ, ਪਰ ਹੈਰਾਨੀ ਵੀ ਹੁੰਦੀ, ਦੁੱਖ ਵੀ ਹੁੰਦਾ ਵੀ ਭਾਈ ਚੱਲੀ ਕੀ ਕੀ ਜਾਂਦਾ, ਕਿਸ ਤਰੀਕੇ ਨਾਲ ਚੱਲੀ ਜਾਂਦਾ, ਕੀ ਕੀ ਹੋਈ ਜਾਂਦਾ ਦੇਸ਼ ਦੇ ਵਿੱਚ ਤੇ ਖਾਸ ਕਰਕੇ ਸਾਡੇ ਸੂਬੇ ਦੇ ਵਿੱਚ। ਸੋ ਇੱਕ ਹੋਰ ਮੈਂ ਤੁਹਾਨੂੰ ਦੱਸਦਾ ਜੀ ਕਿ ਫੌਲਾਦੀ ਸੱਟਾ ਨਾਂ ਦੀ ਇੱਕ YouTube channel ਆ, ਉਹਦੇ ਵੱਲੋਂ ਨਾ ਪੇਸ਼ ਕੀਤਾ ਗਿਆ ਵੀ ਭਾਈ BJP ਕਿੱਥੇ ਜੇ ਖੜੀ ਅੱਜ। ਉਹਦੇ ਵੱਲੋਂ ਪੇਸ਼ ਕੀਤੇ ਗਏ ਮੁਤਾਬਕ ਤਾਂ ਇਹ ਹੈ ਜੀ ਕਿ BJP ਦੀ ਐਤਕੀ ਸਰਕਾਰ ਨਹੀਂ ਬਣਦੀ। ਹਾਲਾਂਕਿ ਮੈਂ ਇਸ ਗੱਲ ਦੇ ਨਾਲ ਸਹਿਮਤ ਨਹੀਂ। ਮੈਂ ਕਿਉਂ ਨਹੀਂ ਸਹਿਮਤ? ਮੈਂ ਕੋਈ ਭਗਤੀ ਨਹੀਂ ਕਰਦਾ ਨਹੀਂ, ਮੈਨੂੰ ਤਾਂ ਲੱਗਦਾ ਵੀ ਜਿਨ੍ਹਾਂ ਨੇ ਚੰਡੀਗੜ੍ਹ ਦੇ ਵਿੱਚ ਕੌਂਸਲਰ ਨਹੀਂ ਛੱਡੇ ਤੇ ਉਹ Bharat ਦੀ ਪ੍ਰਧਾਨ ਮੰਤਰੀ ਵਾਲੀ ਕੁਰਸੀ ਕਿਵੇਂ ਛੱਡ ਦੇਣਗੇ, ਸਵਾਲ ਤਾਂ ਸਿਰਫ ਇੰਨਾ। ਸੋ ਦੂਜੀ ਗੱਲ ਇਹ ਆ ਵੀ ਇੱਥੇ Punjab ਦੀ ਜਿਹੜੀ ਰਾਜਨੀਤਿਕ ਡਰਾਮੇਬਾਜ਼ੀ ਆ, ਕੋਈ ਕਿਸੇ ਬਾਰੇ ਕੁਛ ਕਹੀ ਜਾਂਦਾ, ਕੋਈ ਕਿਸੇ ਬਾਰੇ ਕੁਛ ਮਾੜਾ ਬੋਲੀ ਜਾਂਦਾ, ਇਹ ਦੁਖਦਾਈ ਪੱਖ ਹੈਗੇ ਆ, ਇਹ ਚਿੰਤਾਜਨਕ ਪਹਿਲੂ ਹੈਗੇ ਆ ਵੀ ਇਹਦੇ ਵਿੱਚੋਂ Punjab ਲਈ, ਇਹਦੇ ਵਿੱਚੋਂ ਦੇਸ਼ ਲਈ ਤਾਂ ਕੁਝ ਨਿਕਲਦਾ ਨਹੀਂ, ਇਹ ਸਿਰਫ ਆਪਦੀਆਂ ਭੜਾਸਾਂ ਕੱਢੀਆਂ ਜਾ ਰਹੀਆਂ। ਤੁਸੀਂ ਦੇਖੋ Punjab ਦੇ ਅਸਲ ਮੁੱਦਿਆਂ ਦੇ ਬਾਰੇ ਕੋਈ ਗੱਲ ਹੋ ਰਹੀ ਆ? ਪਿਛਲੇ 2 ਮਹੀਨਿਆਂ ਤੋਂ Punjab ਦੇ ਨਸ਼ੇ ਬਾਰੇ ਕੌਣ ਬੋਲ ਰਿਹਾ? 2 ਮਹੀਨਿਆਂ ਤੋਂ ਪਾਣੀ ਬਾਰੇ ਕੌਣ ਬੋਲ ਰਿਹਾ? 2 ਮਹੀਨਿਆਂ ਤੋਂ ਬੇਅਦਬੀ ਤੇ ਗੋਲੀकांਡ ਬਾਰੇ ਕੌਣ ਬੋਲ ਰਿਹਾ? 2 ਮਹੀਨਿਆਂ ਤੋਂ ਜਿਹੜੇ ਬਾਕੀ ਸਾਡੇ Punjab ਦੇ ਮਸਲੇ ਆ ਉਹਨਾਂ ਬਾਰੇ ਕੌਣ ਗੱਲ ਕਰ ਰਿਹਾ? ਹੁਣ ਬਸ ਸਾਰੇ ਜਾਣੇ ਇੱਕੋ ਹੀ ਵਹਿਣ ਦੇ ਵਿੱਚ ਆਹ ਜਿੱਤੂ, ਆਹ ਹਾਰੂ, ਉੱਧਰ ਪਾਰਟੀ ਛੱਡ ਕੇ ਉੱਧਰ ਚਲਾ ਗਿਆ, ਆਹ ਹੋ ਗਿਆ, ਆਹ ਹੋ ਗਿਆ, ਹੁਣ ਬਸ ਆਹ ਡਰਾਮਾ ਚੱਲੀ ਜਾਂਦਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਗੱਲ ਕਰਦੇ ਹਾਂ ਸ਼ਾਇਰ ਸੁਰਜੀਤ ਪਾਤਰ ਹੋਰਾਂ ਦੀ, ਉਹਨਾਂ ਦੀ ਅੰਤਿਮ ਅਰਦਾਸ ਕਦੋਂ ਹੈ ਜੀ?
ਸੁਰਜੀਤ ਪਾਤਰ ਸਾਹਿਬ ਦੀ ਅੰਤਿਮ ਅਰਦਾਸ ਅੱਜ ਹੈ ਜੀ। ਸੁਰਜੀਤ ਪਾਤਰ ਸਾਹਿਬ ਨੇ ਜਿਹੜੇ ਆਪਾਂ ਜਾਣਦੇ ਹਾਂ ਵੀ ਪਿਛਲੇ ਦਿਨੀ ਜਹਾਨੋਂ ਕੂਚ ਕਰ ਗਏ ਸੀ, ਤੇ ਸੁਰਜੀਤ ਪਾਤਰ ਸਾਹਿਬ ਬਹੁਤ ਵੱਡੇ ਸ਼ਾਇਰ ਸਨ, ਸ਼ਾਇਰ ਹਨ ਤੇ ਭਵਿੱਖ ਦੇ ਵਿੱਚ ਵੀ ਹਰ ਪੀੜ੍ਹੀ ਉਹਨਾਂ ਨੂੰ ਚੇਤੇ ਕਰੂਗੀ, ਕਿਉਂਕਿ ਉਹਨਾਂ ਨੇ ਲਿਖੇ ਹੋਏ ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਸੁਰਜੀਤ ਪਾਤਰ ਸਾਹਿਬ ਦੀਆਂ ਇਹ ਲਿਖਤਾਂ ਜਿਹੜੀਆਂ ਉਹ ਕੋਈ ਚੇਤੇ ਦੇ ਵਿੱਚੋਂ ਭੁਲਾ ਨਹੀਂ ਸਕਦਾ। ਸੋ ਸੁਰਜੀਤ ਪਾਤਰ ਸਾਹਿਬ ਜਦੋਂ ਦੁਨੀਆ ਤੋਂ ਚਲੇ ਗਏ ਆ ਤੇ ਅੱਜ ਆਸ਼ਾਪੁਰੀ ਦੇ ਵਿੱਚ ਗੁਰਦੁਆਰਾ ਸਾਹਿਬ ਆ ਜਿਹੜਾ ਤੇ ਲੁਧਿਆਣੇ ਦੇ ਵਿੱਚ, ਤੇ ਉੱਥੇ ਵੱਡੀ ਗਿਣਤੀ ਦੇ ਵਿੱਚ Punjabi ਪਿਆਰੇ, ਪਰਿਵਾਰਕ ਮੈਂਬਰ, ਰਾਜਨੀਤਿਕ ਲੋਕ, ਸ਼ਾਇਰ, ਸਾਹਿਤਕਾਰ ਤੇ ਸਾਰੇ ਉਹਨਾਂ ਨੂੰ ਉੱਥੇ ਸ਼ਰਧਾ ਦੇ ਫੁੱਲ ਭੇਟ ਕਰਨਗੇ। ਅੱਜ ਬਹੁਤ ਵੱਡਾ ਇਕੱਠ, ਬਹੁਤ ਵੱਡੀ ਸੰਗਤ ਆ ਜਿਹੜੀ ਉਹ ludhiana ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠੇ ਹੋਣ ਦੀ ਆਸ ਹੈਗੀ ਆ। ਤੇ ਬਾਕੀ ਗੱਲ ਇਹ ਜੀ ਕਿ ਉਹਨਾਂ ਵਰਗੀਆਂ ਸ਼ਖਸੀਅਤਾਂ ਨੇ ਜਿਹੜੀਆਂ ਉਹ ਵਾਰ-ਵਾਰ ਨਹੀਂ ਪੈਦਾ ਹੁੰਦੀਆਂ, ਉਹ ਬਹੁਤ ਵੱਡੀ ਹਸਤੀ ਸਨ, ਉਹਨਾਂ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਇਹੋ ਜਿਹੀਆਂ ਸ਼ਖਸੀਅਤਾਂ ਨੂੰ ਕਰੋੜ ਵਾਰੀ ਸਲਾਮ ਕਹਿਣੀ ਬਣਦੀ ਆ। ਸੋ ਜਿਸ ਦਿਨ ਉਹਨਾਂ ਦਾ ਅੰਤਿਮ ਸੰਸਕਾਰ ਸੀ, ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਉਸ ਦਿਨ ਵੀ ਇਕੱਠੀ ਹੋਈ ਸੀ ਤੇ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਆ ਜਿਹੜੇ ਉਹ ਭੇਟ ਕੀਤੇ ਜਾ ਰਹੇ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਗਰਮੀ ਨੇ ਕਹਿੰਦੇ ਪੂਰੇ ਚੰਗਿਆੜੇ ਕੱਢੇ ਹੋਏ ਨੇ ਜੀ Punjab ਦੇ ਵਿੱਚ।
ਬਿਲਕੁਲ ਜੀ, 45 ਡਿਗਰੀ ਤੱਕ ਤਾਂ Punjab ਦੇ ਵਿੱਚ ਟੈਂਪਰੇਚਰ ਹੋ ਗਿਆ, 45 ਤਾਂ ਕੱਲ੍ਹ ਸੀ, ਸਮਰਾਲੇ ਦੇ ਵਿੱਚ ਕਹਿੰਦੇ 46 ਤੱਕ ਵੀ ਪਹੁੰਚ ਗਿਆ ਸੀ। ਸੋ Punjab ਦੇ ਵਿੱਚ ਗਰਮੀ ਨੇ ਵੱਟ ਕੱਢਣੇ ਸ਼ੁਰੂ ਕਰਤੇ ਕਿ 47, 47.5 ਤੱਕ ਟੈਂਪਰੇਚਰ ਆਮ ਜਾਣਾ। ਸੋ Punjab ਦੇ ਵਿੱਚ ਪਿਛਲੇ ਇੱਕ ਹਫ਼ਤੇ ਤੋਂ ਗਰਮੀ ਨੇ ਵੱਟ ਕੱਢੇ ਆ ਤੇ Punjab ਦੇ ਵਿੱਚ ਬਿਜਲੀ ਦੇ ਕੱਟਾਂ ਨੇ ਵੀ ਵੱਟ ਕੱਢੇ ਪਏ ਆ। ਸੋ Punjab ਦੇ ਵਿੱਚ ਇਸ ਵੇਲੇ ਬਿਜਲੀ ਦੀ ਮੰਗ ਬੇਹੱਦ ਵੱਧ ਗਈ ਆ ਤੇ ਜਿਹੜੇ ਥਰਮਲ ਪਲਾਂਟ ਆ ਉਹ ਹੱਪ ਗਏ ਆ ਤੇ ਬੁਰਾ ਹਾਲ ਹੋਇਆ ਪਿਆ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ।